ਉਹ ਫੀਚਰ ਦੇਖ ਕੇ ਕਾਰ ਨਹੀਂ ਲੈਂਦੇ, ਇੰਜਣ ਤਗੜੇ ਚੱਕੀ ਦੇ।
ਤੇ ਭਾਜੀ ਦੱਸ ਰਹੇ ਸੀ, ਮੇਰੇ ਖਿਆਲ 5000 ਬੁਕਿੰਗ ਭਾਜੀ ਕੋਲ ਆਲਰੇਡੀ ਅਨਆਫੀਸ਼ੀਅਲੀ ਹੈਗੀ ਆ।
ਜਿਹੜਾ ਮੇਡ ਇਨ ਇੰਡੀਆ ਨਾ, ਉਹ ਚੀਜ਼ ਬਹੁਤ ਵਧੀਆ ਹੈ। ਇਹਦਾ ਇੰਡੀਆ ਕੋਲ ਆਪਣੀ ਇੱਕ ਵੱਡੀ ਕਾਰ ਹੋਊਗੀ ਤਾਂ something to be proud of. ਕਿਹੜਾ ਕੈਮਰਾ ਮੇਨ, ਕਿਹੜਾ ਆਪਣਾ ਇਹ ਆ?
ਸਾਰੇ ਕੈਮਰੇ ਇੱਕ ਵਾਰੀ ਸਾਰੇ
18 ਅਕਤੂਬਰ ਨੂੰ ਆਪਣੀ ਫਿਲਮ ਆ ਰਹੀ ਹੈ ਤਬਾਹ, ਸਾਰੇ ਜਾਣੇ ਜ਼ਰੂਰ ਦੇਖਿਓ। Guys, thank you so much ਭਾਜੀ, ਸਾਨੂੰ ਇੱਥੇ ਬੁਲਾਉਣ ਲਈ, ਇੰਨਾ ਮਾਣ ਦੇਣ ਦੇ ਲਈ। ਤੇ ਜਿਵੇਂ ਕਿ ਆਪਾਂ ਦੇਖ ਰਹੇ ਹਾਂ, ਥਾਰ ਆ ਚੁੱਕੀ ਹੈ ਤੇ ਨਵੀਂ Thar roxx. ਲਾਡੀ ਦੇ ਨਵੇਂ ਗਾਣੇ ਦੀ ਹੁੱਕ ਲਾਈਨ ਵੀ ਤਿਆਰ ਹੋ ਗਈ ਮੈਨੂੰ ਲੱਗਦਾ, ਠੀਕ ਹੈ ਨਾ? ਜਿਹੜੇ ਹਿਸਾਬ ਨਾਲ ਭਾਈ ਵੈਸੇ ਥਾਰ ਦੀ ਪ੍ਰਮੋਸ਼ਨ ਲਾਡੀ ਨੇ ਕੀਤੀ ਹੈ ਹਨਾ, ਇਹਨੂੰ ਦੋ ਕੁ ਥਾਰਾਂ ਦਾ ਤਾਂ ਸ਼ਗਨ ਹੀ ਬਣਦਾ ਹੈ। Thank you ਮਾਨ, ਸਾਨੂੰ ਇੱਥੇ ਬੁਲਾਉਣ ਲਈ। ਤੁਹਾਡਾ ਸਾਰਿਆਂ ਦਾ, ਮੀਡੀਆ ਦਾ ਬਹੁਤ ਸਾਰਾ thank you for being so kind to us. Thank you so much, thank you.
ਸੋ ਗੱਡੀਆਂ ਕਾਰਾਂ ਦੇ ਸ਼ੌਕੀਨ, ਉਹਨਾਂ ਦੇ ਵਾਸਤੇ ਬਹੁਤ ਹੀ ਵੱਡੀ ਖਬਰ ਇੱਕ ਅਸੀਂ ਲੈ ਕੇ ਆਏ ਹਾਂ। ਜੋ ਮੇਰੇ ਸਾਹਮਣੇ ਤੁਸੀਂ ਪਿੱਛੇ ਦੇਖ ਸਕਦੇ ਹੋ, ਜਿਸ ਗੱਡੀ ਦੇ ਵਿੱਚ ਮੈਂ ਬੈਠਾ ਹਾਂ, ਮਹਿੰਦਰਾ ਵਾਲਿਆਂ ਦੀ Thar roxx ਆ ਗਈ ਹੈ 5 ਡੋਰ। ਸੋ ਇਸ ਗੱਡੀ ਦੀ ਲਾਂਚ ਹੋਈ ਹੈ ਜੀ ਅੱਜ। ਅਸੀਂ ਇਹਦੇ ਫੀਚਰਸ ਦੇ ਬਾਰੇ ਤੁਹਾਨੂੰ ਜਾਣਕਾਰੀ ਦਵਾਂਗੇ। ਤੁਸੀਂ ਮੇਰੇ ਪਿੱਛੇ ਇੰਟੀਰੀਅਰ ਦੇਖ ਸਕਦੇ ਹੋ, ਵਾਈਟ ਬਲੈਕ ਦੇ ਵਿੱਚ ਗੱਡੀ ਹੈ ਜੀ। Parmish Verma ਜੋ ਕਿ ਪੰਜਾਬੀ ਅਦਾਕਾਰ ਨੇ, ਗੱਡੀਆਂ ਦੇ ਬਹੁਤ ਤਗੜੇ ਫੈਨ ਨੇ, ਉਹ ਛੇਤੀ ਇਸ ਗੱਡੀ ਦਾ ਇਨੈਗੋਰੇਸ਼ਨ ਕਰਨ ਦੇ ਵਾਸਤੇ ਇੱਥੇ ਆ ਰਹੇ ਨੇ। ਸੋ ਆਪਾਂ ਚੱਲਦੇ ਹਾਂ ਜੀ। ਇਹ ਗੱਡੀ ਤੁਸੀਂ ਅੰਦਰੋਂ ਦੇਖ ਸਕਦੇ ਹੋ ਕਿ ਕਿੱਦਾਂ ਦੀਆਂ ਸੀਟਸ ਨੇ। 5 ਡੋਰ ਗੱਡੀ ਹੈ ਜੀ, ਦੇਖ ਸਕਦੇ ਹੋ ਇੰਟੀਰੀਅਰ ਤੁਸੀਂ। ਆਪ ਪਿੱਛੇ ਵੀ ਮੈਂ ਤੁਹਾਨੂੰ ਦਿਖਾ ਸਕਦਾ ਵੀ ਜਿਹੜੀ ਨਵੀਂ ਤਕਨੀਕ ਦੇ ਨਾਲ ਗੱਡੀ ਨੂੰ ਬਣਾਇਆ ਗਿਆ ਹੈ। ਤੁਸੀਂ ਪਿੱਛੇ ਦੇਖ ਸਕਦੇ ਹੋ, ਅਲੋਏ ਦੇਖ ਸਕਦੇ ਹੋ, ਇਸ ਦੇ ਅਲੋਏ ਵੀ ਘੈਂਟ ਨੇ। ਗੱਡੀ ਦੀ ਜੇਕਰ ਗੱਲ ਕੀਤੀ ਜਾਵੇ ਤੇ ਓਵਰਆਲ Thar roxx ਬਹੁਤ ਹੀ ਜ਼ਿਆਦਾ ਵਧੀਆ ਗੱਡੀ ਹੈ। ਇਸ ਦੇ ਫੀਚਰਸ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ। ਕਿਵੇਂ ਦੇ ਲੱਗੀ ਗੱਡੀ ਤੁਹਾਨੂੰ?
ਬਹੁਤ ਵਧੀਆ ਯਾਰ, ਬਹੁਤ ਵਧੀਆ।
ਨਵੀਂ ਗੱਡੀ ਦੇ ਜਿਹੜੇ ਫੀਚਰਸ ਨਵੇਂ, ਇਹ ਦੱਸੋ। 5 ਸੀਟਰ ਆਈ ਆ।
ਨਹੀਂ, ਮੈਂ ਹੁਣ ਵੇਖਣ ਹੀ ਲੱਗਾ, ਵੇਖ ਕੇ ਪਤਾ ਲੱਗੂਗਾ। ਮੁੰਡੇ ਨੂੰ ਇਹਨੂੰ ਪੁੱਛਿਆ ਜ਼ਿਆਦਾ ਇਹ।
ਅੱਛਾ, ਆਓ ਜੀ ਆਓ। ਕੀ ਹਾਲ ਹੈ ਜੀ?
ਵਧੀਆ, ਠੀਕ ਹੈ ਜੀ।
ਕੀ ਨਾਮ ਹੈ ਸਰ ਤੁਹਾਡਾ?
ਵਿਕਰਮ।
ਅੱਛਾ, ਗੱਡੀ ਕਿਵੇਂ ਤੁਸੀਂ ਇੱਥੇ ਖਰੀਦਣ ਵਾਸਤੇ ਆਏ ਹੋ ਜੀ?
ਹਾਂਜੀ, ਖਰੀਦਣ ਵਾਸਤੇ ਆਇਆ ਜੀ। ਇਹ ਤਾਂ ਇੱਕ ਬਹੁਤ ਵਧੀਆ, ਇੱਕ ਨੰਬਰ ਹੈ ਜੀ।
ਕਿਵੇਂ ਲੱਗੀ ਫਿਰ ਗੱਡੀ, ਕਿਵੇਂ ਲੱਗੀ?
ਬਹੁਤ ਦੇਰ ਦੀ ਵੇਟ ਕਰ ਰਹੇ ਸੀਗੇ ਵੀ ਕਦੋਂ ਲਾਂਚ ਹੋਊਗੀ ਤੇ ਗੱਡੀ ਦੀ ਕੰਪਨੀ ਦੇ ਬਹੁਤ ਹੀ ਅੱਛੇ ਫੀਚਰਸ ਪਾਏ ਨੇ ਤੇ ਗੱਡੀ ਦੀ ਲੁੱਕ, ਆਊਟਲੁੱਕ ਬਹੁਤ ਅੱਛੀ ਲੱਗ ਰਹੀ ਹੈ ਤੇ
ਜਿਹੜੀ ਪੁਰਾਣੀ ਵਾਲੀ ਥਾਰ ਸੀਗੀ ਤੇ ਹੁਣ ਜਿਹੜੀ ਨਵੀਂ ਥਾਰ ਦੇਖ ਰਹੇ ਹੋ, ਅੱਖਾਂ 'ਚ ਚਮਕ ਅਲੱਗ ਜੀ ਹੋਈ ਪਈ ਹੈ।
ਹਾਂਜੀ, ਮੇਰੇ ਕੋਲ ਪੁਰਾਣੀ ਥਾਰ ਵੀ ਹੈਗੀ ਜੀ, ਬਟ ਮੈਂ ਵੀ ਬਾਏ ਕਰ ਰਿਹਾ, ਦੋਨੋਂ ਕਰਾਂਗਾ ਤੇ ਦੋਨੇ ਸੇਮ ਨੇ, ਅੱਛੀਆਂ ਨੇ ਜੀ। ਬਸ ਥੋੜੀ ਵੱਡੀ ਹੈ, ਫੈਮਿਲੀ ਕਾਰ ਬਣ ਜਾਂਦੀ ਹੈ ਬਸ।
ਬੁੱਕ ਕਰਾਤੀ ਗੱਡੀ, ਬੁੱਕ ਕਰਾਤੀ?
ਬੁਕਿੰਗ ਸ਼ੁਰੂ ਨਹੀਂ ਹੋਈ, ਪਰ ਅਸੀਂ ਕਰਾਵਾਂਗੇ ਜ਼ਰੂਰ। ਹਾਂਜੀ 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 ਹਾਂਜੀ।
ਛੇਤੀ ਉਡੀਕ ਚੱਲ ਰਹੀ ਹੈ। ਦੇਖ ਸਕਦੇ ਹੋ ਕਿ ਗੱਡੀ ਜਿਹੜੀ ਨਵੀਂ Thar roxx ਲਾਂਚ ਕਰਤੀ ਹੈ ਜੀ ਮਹਿੰਦਰਾ ਸ਼ੋਰੂਮ ਬਹਾਦਰਗੜ੍ਹ ਦੇ ਵੱਲੋਂ। ਇਸ ਗੱਡੀ ਨੂੰ ਲਾਂਚ ਕਰਨ ਦੇ ਵਾਸਤੇ ਛੇਤੀ ਇੱਥੇ Parmish Verma ਪਹੁੰਚ ਰਹੇ ਨੇ। ਉਹਨਾਂ ਨਾਲ ਵੀ ਤੁਹਾਨੂੰ ਗੱਲਬਾਤ ਕਰਾਵਾਂਗੇ ਤੇ ਉਹਨਾਂ ਦੀ ਪੁੱਛਾਂਗੇ ਵੀ ਉਹਨਾਂ ਨੂੰ ਗੱਡੀ ਕਿਹੋ ਜਿਹੀ ਲੱਗੀ। ਸੋ ਆਓ ਜੀ ਚੱਲਦੇ ਹਾਂ।
Thar roxx, ਥਾਰ ਸਾਰਿਆਂ ਨੂੰ ਪਤਾ ਪੰਜਾਬ 'ਚ ਕੀ ਹੈਗਾ, ਆਲ ਇੰਡੀਆ ਸਾਰਿਆਂ ਨੂੰ ਪਤਾ ਥਾਰ ਦੀ ਕੀ ਗੱਲਬਾਤ ਹੈ।
ਸੋ Thar Roxx ਦੇ DNA ਨੂੰ ਅੱਗੇ ਲੈ ਕੇ ਆਪਾਂ ਥਾਰ, ਐਗਜ਼ਿਸਟਿੰਗ ਥਾਰ ਤੋਂ Thar Roxx 'ਚ ਲੈ ਕੇ ਆ ਰਹੇ ਹਾਂ, ਜਿਸ 'ਚ ਐਡੀਸ਼ਨਲ ਫੀਚਰਸ ਆ ਰਹੇ ਨੇ in terms of safety, in terms of sophistication ਜੇ ਕਹਿ ਲਈਏ। ਜਿਹੜੇ ਨਵੇਂ ਨਵੇਂ ਫੀਚਰ ਗੱਡੀਆਂ 'ਚ, ਹਾਇਰ ਐਂਡ ਗੱਡੀਆਂ 'ਚ ਆਉਂਦੇ ਨੇ, ਉਹ ਵੀ ਇਹ 'ਚ ਹੈਗੇ ਆ। ਸੋ ਵੀ ਆਰ ਐਕਸਪੈਕਟਿੰਗ ਕਿ ਜਿਹੜਾ ਵੀ ਆਪਣਾ ਕਸਟਮਰ ਸੀਗਾ ਪਹਿਲਾਂ ਥਾਰ 3 ਡੋਰ ਦਾ ਸੀਗਾ, they are also migrating to this, and also ਜਿਹੜਾ ਕਿ ਪ੍ਰੀਮੀਅਮ ਸੈਗਮੈਂਟ ਦੇ ਕਸਟਮਰਸ ਨੇ, ਉਹਨਾਂ ਨੂੰ ਵੀ ਕਈ ਚੀਜ਼ਾਂ ਇਹਦੇ 'ਚ ਐਡੀਸ਼ਨਲ ਮਿਲਣਗੀਆਂ ਜਿਹੜੀ ਕਿ they are expecting, ਜਿਹੜੀ ਪ੍ਰੋਬਬਲੀ 3 ਡੋਰ ਤੋਂ ਉਹਨਾਂ ਦੀ ਪੂਰੀ ਨਹੀਂ ਹੋ ਰਹੀ ਸੀਗੀ। So we have additional vehicle now with in our portfolio, which is Thar Roxx, ਤੇ ਜਿਹੜੀ ਅੱਜ ਲਾਂਚ ਆਪਾਂ ਕਰ ਰਹੇ ਹਾਂ ਇੱਥੇ ਪਟਿਆਲੇ ਸ਼ਹਿਰ 'ਚ। ਸਰ ਆਏ ਨੇ ਇੱਥੇ specially for that, and thank you so much for that.
ਭਾਜੀ ਹੋਰਾਂ ਨਾਲ ਸਾਡਾ ਬਹੁਤ ਪਿਆਰ ਹੈ ਜੀ, we are like a family. ਤੇ ਅਸੀਂ ਮਹਿੰਦਰਾ ਤੋਂ ਪਹਿਲਾਂ ਬਹੁਤ ਇੱਕ ਦੂਜੇ ਨੂੰ ਸਾਡਾ ਬਹੁਤ ਵਧੀਆ ਰਿਲੇਸ਼ਨਸ਼ਿਪ ਹੈ। ਸੋ ਅਸੀਂ ਪਟਿਆਲੇ ਤੋਂ ਆ, ਸਾਡੇ ਪਟਿਆਲੇ ਦੇ ਵਿੱਚ ਇਹ ਏਜੰਸੀ ਹੈ ਜੀ। ਸੋ ਭਾਜੀ ਹੋਰਾਂ ਨੇ ਬੁਲਾਇਆ ਸਾਨੂੰ ਤੇ ਸਾਡਾ ਮਾਣ ਵਧਾਇਆ, thank you so much. ਅਸੀਂ ਹੁਣੇ ਕਾਰ ਦੇਖੀ, ਤੁਸੀਂ ਵੀ ਸਾਰਿਆਂ ਨੇ ਦੇਖੀ ਹੈ। ਸੋ ਸਾਨੂੰ ਥੋੜਾ ਕਾਰਾਂ ਦਾ ਸ਼ੌਂਕ ਵੀ ਆ। ਜੇ ਉਹ ਪ੍ਰੀਮੀਅਮ ਸੈਗਮੈਂਟ ਦੀਆਂ ਚੀਜ਼ਾਂ ਨਾ ਵੀ ਹੁੰਦੀਆਂ, ਸਾਨੂੰ ਫਿਰ ਵੀ ਕਾਰਾਂ ਨਾਲ ਉਨਾ ਹੀ ਪਿਆਰ ਹੈ, but it's good to have all those features and the car looks amazing.
<laughs> ਹਾਂਜੀ,
ਤੇ ਕਾਰ ਮੇਰੇ ਖਿਆਲ ਨਾਲ ਅਵੇਲੇਬਲ ਹੈਗੀ ਆ ਹੁਣ ਟੈਸਟ ਡਰਾਈਵ ਲਈ, ਹਨਾ ਜੀ?
ਸਰ, ਦੇਖੋ, ਇਹ ਤਾਂ ਟੈਸਟ ਡਰਾਈਵ ਲਈ ਅਵੇਲੇਬਲ ਹੈ। From today onwards we'll start the test drives. ਤੇ
ਸੋ ਤੁਸੀਂ ਆ ਕੇ ਟੈਸਟ ਡਰਾਈਵ ਲੈ ਸਕਦੇ ਹੋ ਜੀ ਤੇ ਆਪਦੀਆਂ ਬੁਕਿੰਗ ਕਰਾ ਸਕਦੇ ਹੋ।
ਪਰਸਨਲੀ ਥਾਰ ਕਿਵੇਂ ਲੱਗੀ ਤੁਹਾਨੂੰ?
ਵਧੀਆ ਭਾਜੀ, ਬਹੁਤ ਵਧੀਆ ਕਾਰ ਹੈ ਜੀ। ਅਸੀਂ ਤਾਂ ਜੀਪਾਂ ਦੇ ਸ਼ੌਕੀਨ ਹੈਗੇ ਹੀ ਆ ਜੀ, ਸੋ ਸਾਨੂੰ ਵਧੀਆ ਲੱਗੀ ਜੀ।
ਭਾਜੀ, ਕਿੰਨੀ ਕੁ ਐਕਸਾਈਟਮੈਂਟ ਰਹਿੰਦੀ ਹੈ ਜਦੋਂ ਤੁਸੀਂ ਨਵੀਂ ਕਾਰ ਦੇਖਣ ਦੇ ਵਾਸਤੇ ਆਉਂਦੇ ਹੋ? ਕਿਉਂਕਿ ਅੱਜ ਜਦੋਂ ਦੇਖ ਰਹੇ ਸੀ ਤਾਂ ਕਾਰ ਦਾ ਜਿਹੜਾ
ਤੇਰੀਆਂ ਅੱਖਾਂ 'ਚ ਪਤਾ ਲੱਗ ਰਿਹਾ ਮੈਨੂੰ, ਹਨਾ, ਇਹਦੀ ਵੀ ਉਹੀ ਹੈ। ਦੇਖ ਵੀਰੇ, ਅਸੀਂ ਤਾਂ ਹਰ ਕਾਰ ਦੇਖ ਕੇ ਖੁਸ਼ ਹੋ ਜਾਂਦੇ ਆ। ਵਾਹਿਗੁਰੂ ਨੇ ਸੁਣੀ ਆ, ਅੱਜ ਉਸ ਮੁਕਾਮ ਤੇ ਪਹੁੰਚ ਗਏ ਕਿ ਹਨਾ ਉਹ ਕਾਰਾਂ ਚਲਾ ਲਈਦੀਆਂ ਨੇ, ਉਹ ਕਾਰ ਖਰੀਦ ਲਈ ਜਿਹੜੀ ਸਾਨੂੰ ਪਸੰਦ ਸੀ। ਪਰ ਜਿਹੜੀ ਇੱਕ ਕਾਰ ਨੂੰ ਦੇਖ ਕੇ ਐਕਸਾਈਟਮੈਂਟ ਹੁੰਦੀ ਹੈ, ਉਹ ਹਰ ਨਵੀਂ ਕਾਰ ਨੂੰ ਦੇਖ ਕੇ ਉਵੇਂ ਐਕਸਾਈਟਮੈਂਟ ਹੁੰਦੀ ਹੈ ਜਿਵੇਂ ਜਿਹੜੀ ਹੁੰਦੀ ਹੈ ਜੀ।
ਨਹੀਂ ਭਾਜੀ, ਜਿਵੇਂ ਕਿ ਥਾਰ ਪਹਿਲੇ ਵੀ ਥਾਰ ਕੱਢੀ ਹੈ, ਹੁਣ ਕੀ ਖਾਸੀਅਤ ਲੱਗੀ ਤੁਹਾਨੂੰ ਉਹਦੇ ਵਿੱਚ?
ਭਾਜੀ ਨੇ ਦੱਸਿਆ ਕਿ ਹੁਣ ਪ੍ਰੀਮੀਅਮ ਸੈਗਮੈਂਟ ਦੇ ਫੀਚਰ ਆ ਗਏ ਕਾਰ ਦੇ ਵਿੱਚ, ਪਰ ਅਸੀਂ ਮਾਰੇ ਫੀਚਰ ਦੇਖ ਕੇ ਕਾਰ ਨਹੀਂ ਲੈਂਦੇ, ਤਾਂ ਇੰਜਣ ਤਗੜੇ ਚੱਕੇ।
ਹਾਂਜੀ, ਫੀਚਰ, ਯੈਸ, ਤਗੜੇ ਚੱਕੀ ਦੇ
ਨਹੀਂ, ਪਰ ਲਾਈਕ ਹੁਣ it's obvious updated ਕਾਰ ਹੈ ਹਨਾ, ਤੇ it's a bigger car, 5 door car ਹੈ।
5 ਡੋਰ ਹੈ।
ਸੋ I think ਬਹੁਤ ਚੀਜ਼ਾਂ ਹੁੰਦੀਆਂ ਨੇ, ਦੇ ਸੈਲ ਇਟਸੈਲਫ ਹਨਾ ਜੀ, ਤਾਂ ਆਪਾਂ ਦੇਖ ਹੀ ਲਈ ਕਾਰ।
ਵਰਮਾ ਸਾਹਿਬ, ਤੁਹਾਡੀ ਇੱਕ ਪਿਕਚਰ ਆ ਰਹੀ ਹੈ 18 ਨੂੰ, ਉਹਦੇ ਬਾਰੇ ਵੀ ਕੁਝ ਚਾਨਣ ਪਾ ਦਿਓ, ਕਿੱਦਾਂ ਰਹੇਗੀ?
Thank you so much ਭਾਜੀ। ਤੁਹਾਡਾ ਕੀ ਨਾਮ ਹੈ? ਤੁਹਾਡਾ ਕਿਹੜਾ ਚੈਨਲ ਹੈ? ਤੁਹਾਡਾ ਚੈਨਲ ਕਿਹੜਾ ਇਹ ਚੋਂ
ਅਰੇ ਸਾਰੇ
ਸਾਡਾ ਹੈਗਾ ਜੀ ਇੱਧਰ।
ਹਨਾ?
ਸਾਰੇ ਇੱਕੋ ਹੀ।
ਆਹ ਵਾਲਾ ਜੀ, ਅੱਛਾ।
ਮੈਂ ਡਾਇਰੈਕਟਰ
18 ਅਕਤੂਬਰ ਨੂੰ ਸਾਡੀ ਫਿਲਮ ਆ ਰਹੀ ਹੈ ਜੀ ਤਬਾਹ। ਉਹਦੇ ਵਿੱਚ ਮੇਰੇ ਨਾਲ ਵਾਮਿਕਾ ਗੱਬੀ ਜੀ ਨੇ, ਧੀਰਜ ਕੁਮਾਰ, ਤੇ ਅਸੀਂ 2 ਸਾਲ ਲਾ ਕੇ ਉਹ ਫਿਲਮ ਬਣਾਈ ਹੈ। ਉਹਦੇ ਲਈ ਬਹੁਤ ਮਿਹਨਤ ਕੀਤੀ ਹੈ ਜੀ। ਤੇ 18 ਅਕਤੂਬਰ ਨੂੰ ਤੁਸੀਂ ਸਿਨੇਮਾ ਘਰਾਂ ਜ਼ਰੂਰ ਜਾਇਓ ਤੇ ਫਿਲਮ ਦੇਖਿਓ, ਸਾਨੂੰ ਦੱਸਿਓ ਫਿਲਮ ਕਿਵੇਂ ਲੱਗੀ, ਕਿਉਂਕਿ ਜੋ ਟ੍ਰੈਂਡ ਹੈ ਫਿਲਮਾਂ ਦਾ ਉਸ ਤੋਂ ਥੋੜੀ ਜਿਹੀ ਹਟ ਕੇ ਚੀਜ਼ ਬਣਾਈ ਹੈ। ਤੇ ਹੋ ਸਕਦਾ ਉਹ ਜਿਵੇਂ ਪੰਜਾਬੀ ਫਿਲਮ ਦੀ ਪਰਸੈਪਸ਼ਨ ਹੁੰਦੀ ਆ ਦੇਖ ਕੇ, ਸ਼ਾਇਦ ਉਵੇਂ ਨਾ ਹੋਵੇ, ਪਰ ਉਹੀ ਸਾਡੀ ਇੱਛਾ ਸੀਗੀ। ਥੋੜਾ ਜਿਹਾ ਅਸੀਂ ਓਰੀਜਨਲ ਕੰਟੈਂਟ ਬਣਾਉਣ ਦੀ ਕੋਸ਼ਿਸ਼ ਕੀਤੀ ਹੈ
ਖਾਸੀਅਤ ਕੀ ਦਿਖਾਈ ਗਈ ਉਸ ਦੇ ਵਿੱਚ?
ਭਾਜੀ। ਉਹ ਨਾ ਇੱਕ ਮੈਨਸ ਮੈਂਟਲ ਹੈਲਥ ਦੇ ਉੱਤੇ ਹੈ ਇੱਕ ਤਰੀਕੇ ਨਾਲ, ਕਿ ਜਿਵੇਂ ਮੁੰਡੇ ਕਈ ਵਾਰੀ ਆਪਣੇ ਦਿਲ ਦੀ ਗੱਲ ਕਰ ਨਹੀਂ ਪਾਉਂਦੇ ਕਿਸੇ ਨਾਲ, ਬੰਦੇ ਆਪਣੇ ਇਮੋਸ਼ਨਸ ਕਿਸੇ ਨਾਲ ਸ਼ੇਅਰ ਨਹੀਂ ਕਰ ਪਾਉਂਦੇ, ਉਸ ਚੀਜ਼ ਦੇ ਇਰਦ ਗਿਰਦ ਆ। ਤੇ ਤੁਸੀਂ ਦੇਖਿਓ, ਬਾਕੀ ਤੁਸੀਂ ਜਦੋਂ ਉਹਦਾ ਗਾਣਾ ਇੱਕ ਆ ਚੁੱਕਾ ਹੈ ਤੋਂ ਬਾਅਦ ਤੁਸੀਂ ਦੇਖਿਓ, ਤੁਹਾਨੂੰ ਆਈਡੀਆ ਹੋ ਜਾਊਗਾ ਜੀ ਉਸ ਚੀਜ਼ ਦਾ।
ਗਾਣਾ ਤੁਸੀਂ ਗਾਇਆ ਹੋਇਆ?
ਨਹੀਂ, ਉਹ ਵਿੰਦਰ ਨੱਥੂ ਮਾਜਰੇ ਬਾਈ ਨੇ ਗਾਇਆ।
ਤੁਸੀਂ ਵੀ ਕੋਈ ਗਾਣਾ ਗਾਇਆ ਹੋਵੇਗਾ ਵਿੱਚ?
ਨਹੀਂ, ਫਿਲਮ ਦੇ ਵਿੱਚ ਨਹੀਂ ਭਾਜੀ, ਬੜੀ ਸੀਰੀਅਸ ਫਿਲਮ ਹੈ, ਬੜੇ ਇਮੋਸ਼ਨਸ ਵਾਲੀ ਫਿਲਮ ਹੈ, ਤਾਂ ਮੈਂ ਚਾਹੁੰਦਾ ਸੀ ਕਿ ਜੇ ਉਹਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਕਿ ਪਰਮੀਸ਼ ਨਾ ਹੋਵੇ ਕਿਤੇ, ਤਾਂ ਹੀ ਭਾਰ ਵਧਾਇਆ ਸੀ, ਤਾਂ ਹੀ ਲੁੱਕ ਚੇਂਜ ਹੋਈ ਸੀ, ਕੱਪੜੇ ਵੀ ਉਹੋ ਜਿਹੇ ਸੀ। ਸੋ ਜੇ ਮੇਰਾ ਗਾਣਾ ਆ ਜਾਂਦਾ, ਫਿਰ ਉਹ ਕਿਤੇ ਨਾ ਕਿਤੇ ਮੇਰੇ ਕਰੈਕਟਰ ਨਾਲ ਉਹ ਚੀਜ਼ ਜੁੜ ਜਾਂਦੀ।
ਕਹਿੰਦੇ ਹਟ ਕੇ ਬਣਾਈ ਹੋਈ ਹੈ।
ਹਾਂਜੀ ਭਾਜੀ, ਅਸੀਂ ਬਹੁਤ ਸੋਚ।
ਸ਼ੂਟਿੰਗ ਦੀ ਗੱਲ ਕਰੀਏ ਸਰ, ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਇਹਦੀ?
ਹਾਂਜੀ ਭਾਜੀ, ਮੋਹਾਲੀ ਵਿੱਚ ਤੇ ਚੰਡੀਗੜ੍ਹ ਦੇ ਵਿੱਚ ਹੀ ਹੋਈ ਹੈ, ਲੋਕਲੀ ਸ਼ੂਟ ਹੋਈ ਹੈ। ਤੇ ਬਾਕੀ ਥਾਰ ਤੇ ਆਪਾਂ ਆ ਜਾਈਏ। ਮੈਂ ਨਹੀਂ ਚਾਹੁੰਦਾ ਕਿ ਮੈਂ ਭਾਜੀ ਹੋਰਾਂ ਦਾ ਜਿਹੜਾ ਸਾਰਾ ਇਵੈਂਟ ਹਾਈਜੈਕ ਕਰ ਲਾਂ, ਪਰ ਆਪਾਂ ਬਹੁਤ ਜਲਦੀ ਇੱਕ ਹੋਰ ਐਵੇਂ ਮੀਟਿੰਗ ਕਰਾਂਗੇ, ਤੁਸੀਂ ਸਾਰੇ ਜ਼ਰੂਰ ਆਇਓ ਤੇ ਆਪਾਂ ਫਿਲਮ ਬਾਰੇ ਜ਼ਰੂਰ ਗੱਲ ਕਰਾਂਗੇ। Thank you so much.
Parmish ਜੀ, ਟੈਸਟ ਡਰਾਈਵ ਲਓਗੇ ਤੁਸੀਂ ਅੱਜ?
ਭਾਜੀ, ਅਸੀਂ ਗੱਡੀ ਲਵਾਂਗੇ। ਨਹੀਂ, ਭਾਜੀ ਦੀ ਹੀ ਕਾਰ ਹੈ ਤੇ ਅਸੀਂ ਆਬਵੀਅਸਲੀ ਗੇੜਾ ਗੂੜਾ ਲਾ ਕੇ ਦੇਖਾਂਗੇ, ਬਟ ਬਹੁਤ ਸੋਹਣੀ ਕਾਰ ਹੈ।
ਸੱਤ ਗੱਡੀਆਂ ਬੁੱਕ ਨੇ ਪਰਮੀਸ਼ ਜੀ।
ਮੇਰੀਆਂ ਨਹੀਂ, ਮੇਰੇ ਤੋਂ ਸਿਫਾਰਸ਼ਾਂ ਆਈਆਂ ਨੇ ਸੱਤ। ਹਾਂਜੀ, ਮੇਰੇ ਤੋਂ 7 ਸਿਫਾਰਸ਼ਾਂ ਭਾਜੀ ਤੱਕ ਅਸੀਂ ਪਹੁੰਚਦੀਆਂ ਕਰਤੀਆਂ। ਭਾਜੀ ਦੱਸ ਰਹੇ ਸੀ, ਮੇਰੇ ਖਿਆਲ ਨਾਲ 5000 ਬੁਕਿੰਗ ਭਾਜੀ ਕੋਲ ਆਲਰੇਡੀ ਅਨਆਫੀਸ਼ੀਅਲੀ ਹੈਗੀ ਆ, ਸੋ ਵਿਚ ਆਬਵੀਅਸਲੀ ਸ਼ੋਜ਼ ਕਿ ਕਾਰ ਦੀ ਹਾਈਪ ਕਿੰਨੀ ਆ ਤੇ ਵਿਚ is great. ਕਾਰਾਂ ਥਾਰਾਂ ਰੂਬੀਕੌਨਾਂ ਸਾਰੀਆਂ ਆਪਣੇ ਕੋਲ। ਠੀਕ ਹੈ ਜੀ, thank you so much ਜੀ ਤੁਹਾਡਾ ਸਾਰਿਆਂ ਨੂੰ ਬਹੁਤ ਸਾਰਾ ਤੁਹਾਨੂੰ ਪਿਆਰ। Thank you ਜੀ।
Parmish Verma ਇੱਥੇ ਪਹੁੰਚੇ ਤੇ ਉਹਨਾਂ ਦੇ ਜਦੋਂ ਥਾਰ ਦੇ ਵਿੱਚ ਬੈਠੇ ਤੇ ਇੱਕ ਅਲੱਗ ਚਮਕ ਗਈ ਸੀਗੀ। ਜੇਕਰ ਤੁਸੀਂ ਵੀ ਇਹ ਗੱਡੀ ਲੈਣੀ ਹੈ ਤਾਂ ਛੇਤੀ ਬਹਾਦਰਗੜ੍ਹ ਪਹੁੰਚ ਸਕਦੇ ਹੋ ਤੁਸੀਂ। ਬਹਾਦਰਗੜ੍ਹ ਮਹਿੰਦਰਾ ਵਾਲਿਆਂ ਦੇ ਸ਼ੋਰੂਮ ਦੇ ਵਿੱਚ ਥਾਰ ਰੌਕਸ ਗੱਡੀ ਜਿਹੜੀ ਨਵੀਂ ਆ ਚੁੱਕੀ ਹੈ। ਹੁਣ ਦਵੋ ਜੀ ਸਾਨੂੰ ਇਜਾਜ਼ਤ, ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਜੀ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।